ਵਾਹ ਭਈ ਮਾਸਟਰ ਦਿਆ ਮੁੰਡਿਆ, ਲਗਾਤਾਰ ਲੋਕ ਤੇਰੀਆਂ ਵਾਇਰਲ ਹੁੰਦੀਆਂ ਵੀਡੀਓ ਵੇਖ ਰਹੇ ਆ, ਜਿੱਥੇ ਅਪਾਹਿਜ ਕਿਸੇ ਧੀ ਭੈਣ ਨੂੰ ਜਾਂਦਿਆਂ ਤੂੰ ਰੋਕ ਲੈਨਾ ਗੱਡੀਆਂ, ਖੜ੍ਹ ਜਾਨਾ, ਅਸ਼ੀਰਵਾਦ ਦਿੰਨਾ, ਤਾਂ ਇੱਕ ਵੀਡੀਓ ਬਣਾ ਕੇ ਵਾਇਰਲ ਕਰਦਾ ਕਿ ਮੈਂ ਬੜਾ ਵਧੀਆ ਕੰਮ ਕਰਿਆ ਔਰ ਅਪਾਹਿਜ ਭੈਣ ਰੋਡ ਤੇ ਮੇਰੇ ਦਰਸ਼ਨ ਕਰਨ ਨੂੰ ਖੜ੍ਹੀ ਸੀ ਆਪਣੇ ਰਿਕਸ਼ੇ ਉੱਤੇ। ਤਾਂ ਹੁਣ ਦੱਸ ਦਈਏ ਕਿ ਆਹ ਜੋ ਭੈਣਾਂ ਇੱਥੇ ਬੈਠੀਆਂ ਨੇ, ਇਹਨਾਂ ਨੂੰ ਅਪਾਹਿਜ ਕੌਣ ਕਰਨ ਜਾ ਰਿਹਾ? ਇਹ ਜੋ ਨੀਅਤ ਬਣਾਈ ਹੋਈ ਸਰਕਾਰਾਂ ਨੇ, ਤੇ ਜੇ ਮੁੱਖ ਮੰਤਰੀ ਸਾਹਿਬ ਗੱਲ ਕਰ ਦਈਏ ਤਾਂ ਤੁਸੀਂ ਉਸ ਸਰਕਾਰ ਦੇ ਅਹੁਦੇਦਾਰ ਹੋ, ਤਾਂ ਤੁਹਾਡੇ ਹੀ ਇਲਜ਼ਾਮ ਲੱਗਣੇ ਨੇ, ਕਿਉਂਕਿ ਤੁਸੀਂ ਹੀ ਇਹਨਾਂ ਦੀ ਇਹ ਬਰਕਰਾਰੀ ਕਰਨੀ ਹੈ, ਬਹਾਲ ਕਰਨੀ ਹੈ ਕਿ ਜਿਵੇਂ ਇਹ ਵਿਚਾਰੀਆਂ ਅੱਜ ਅਪਾਹਿਜ ਹੋਣ ਦੇ ਕਿਨਾਰੇ ਬੈਠੀਆਂ ਔਰ ਇਹ ਭਰਾ ਸਾਡੇ ਬੈਠੇ ਆ, ਅੱਜ 73 ਦਿਨ ਹੋ ਗਏ ਆਪਣੇ ਪਰਿਵਾਰ ਛੱਡਿਆਂ ਨੂੰ। 73 ਦਿਨਾਂ ਤੋਂ ਪਰਿਵਾਰ ਛੱਡ ਕੇ ਇੱਥੇ ਬੈਠੇ ਨੇ। ਲਗਾਤਾਰ ਇੱਥੇ ਪਿੱਟ ਸਿਆਪੇ ਕੀਤੇ ਜਾ ਰਹੇ ਆ ਕਿ ਕੋਈ ਨਾ ਕੋਈ ਰਾਹ ਇਹਨਾਂ ਵਾਸਤੇ ਲੱਭੇ, ਲੇਕਿਨ ਰਾਹ ਨਹੀਂ ਨਿਕਲ ਰਿਹਾ। ਔਰ ਅਸੀਂ ਤਾਂ ਦਾਅਵ ਦਿੰਨੇ ਆ ਤੇਰੀ ਇਸ ਵੀਡੀਓਗ੍ਰਾਫੀ ਤੇ, ਤੇ ਤੇਰੇ ਉਸ ਚੈਨਲਾਂ ਵਾਲਿਆਂ ਤੇ ਕਿ ਜਿਹੜੇ ਲਗਾਤਾਰ ਤੇਰੀਆਂ ਵੀਡੀਓ ਵਾਇਰਲ ਕਰ ਰਹੇ ਆ ਕਿ ਜਿੱਥੇ ਤੂੰ ਉੱਤਰ ਉੱਤਰ ਕੇ ਲੋਕਾਂ ਨੂੰ ਮਿਲ ਰਿਹਾ ਤੇ ਅਪਾਹਿਜ ਭੈਣਾਂ ਨੂੰ ਮਿਲ ਕੇ ਆਸ਼ੀਰਵਾਦ ਦੇ ਰਿਹਾ, ਤਾਂ ਚਾਹੁੰਦਾ ਵੀ ਇਹੀ ਹੈ। ਤਾਂ ਇਹ ਗੱਲਾਂ ਬਾਰੇ ਅੱਜ ਜ਼ਿਕਰ ਕਰਦੇ ਆ। ਤਾਂ ETT ਵਾਲੇ ਅਧਿਆਪਕ ਨੇ ਔਰ ਲਗਾਤਾਰ 73 ਦਿਨ ਤੋਂ ਇਸ ਧਰਨੇ ਵਿੱਚ ਬੈਠੇ ਆ। ਗੱਲਬਾਤ ਭੈਣਾਂ ਨਾਲ ਵੀ ਕਰਦੇ ਆ ਔਰ ਸਾਡੇ ਭਰਾ ਵੀ ਨਾਲ ਬੈਠੇ ਨੇ। ਔਰ ਕਈ ਵਾਰ ਤੁਸੀਂ ਇੱਥੇ ਇਕੱਠ ਹੁੰਦਾ ਵੇਖਿਆ ਔਰ ਕਈ ਵਾਰ ਸਾਡੇ ਵੱਲੋਂ ਚੱਲਦੀਆਂ ਵੀਡੀਓ ਵੀ ਤੁਸੀਂ ਵੇਖੀਆਂ ਹੋਣਗੀਆਂ। ਤਾਂ ਹੁਣ ਗੱਲਬਾਤ ਜਿਹੜੀ ਆ ਉਹ ਸਾਂਝੀ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਰਾ ਜੀ, ਕਿਵੇਂ ਵੇਖਦੇ ਹੋ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਵੇਖ ਰਹੇ ਹੋ ਜਿੱਥੇ ਮੁੱਖ ਮੰਤਰੀ ਸਾਹਿਬ ਉੱਤਰ ਕੇ ਇੱਕ ਅਪਾਹਿਜ ਭੈਣ ਨੂੰ ਉਸ ਰਿਕਸ਼ੇ ਦੇ ਉੱਤੇ ਬੈਠੀ ਨੂੰ ਮਿਲ ਰਹੇ ਆ, ਕਿ ਉਹਦਾ ਸਵਾਗਤ ਕਰ ਰਹੇ ਆ ਕਿ ਤੂੰ ਮੇਰੇ ਦਰਸ਼ਨਾਂ ਵਾਸਤੇ ਆਈ ਸੀ ਤਾਂ ਮੈਂ ਮਿਲਿਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਵੀਡੀਓ ਦੀ ਗੱਲ ਕਰੀਏ ਤਾਂ ਇਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਦੇ ਪੇਜ ਨੇ, ਸੋਸ਼ਲ ਮੀਡੀਆ ਦੇ ਅਕਾਊਂਟ ਨੇ ਤੇ ਨਾਲ ਜਿਹੜੇ ਮੀਡੀਆ ਚੈਨਲ ਅੱਜ ਸਰਕਾਰ ਦਾ ਇੱਕ ਤਰਫਾ ਜਿਹੜਾ ਦਿਖਾ ਕੇ ਇਹ ਲੋਕਾਂ ਦੇ ਵਿੱਚ ਸਾਬਿਤ ਕਰਨਾ ਚਾਹੁੰਦੇ ਨੇ ਕਿ ਸਰਕਾਰ ਹੈ ਜਿਹੜੀ ਲੋਕਾਂ ਦੇ ਪ੍ਰਤੀ ਉਵੇਂ ਹੀ ਆਮ ਘਰਾਂ ਦੇ ਵਿੱਚੋਂ ਅੱਜ ਵੀ ਚੱਲਦੀ ਹੈ ਜਿਵੇਂ ਇਹ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਰਦੇ ਸੀ। ਤਾਂ ਉਹ ਵੀਡੀਓ ਜਿਹੜੀ ਹੈ ਉਹ ਇੱਕ ਪਾਸੇ ਦੀ ਹੈ, ਤੁਸੀਂ ਦੂਸਰੀ ਤਰਫ ਦੇਖ ਸਕਦੇ ਹੋ। ਅੱਜ ਇੱਥੇ ਵੀ ਉਹ ਭੈਣਾਂ ਬੈਠੀਆਂ ਨੇ, ਉਹਨਾਂ ਨੂੰ ਵੀ 73 ਦਿਨ ਹੋ ਗਏ ਨੇ। ਕੀ ਇਹ ਅਪਾਹਜ ਨਹੀਂ ਨੇ? ਇਹਨਾਂ ਨੂੰ 73 ਦਿਨ ਹੋ ਗਏ, ਪਿਛਲੇ 73 ਦਿਨ ਤੋਂ ਇਹ ਸੜਕਾਂ ਤੇ ਬੈਠੇ ਨੇ। ਹਰ ਰੋਜ਼ ਇਹਨਾਂ ਦੇ ਜਿਹੜੇ ਫੇਸਬੁੱਕ ਚੈਨਲਾਂ ਤੇ, ਫੇਸਬੁੱਕ ਪੇਜਾਂ ਤੇ, ਨਾਲ ਜਿਹੜੇ ਇਹਨਾਂ ਦੇ ਮੀਡੀਆ ਕਰਮੀ ਜਿਹੜੇ ਇਹਨਾਂ ਦੀ ਵਾਹ ਵਾਹ ਦੇ ਵਿੱਚ ਜੁਟੇ ਹੋਏ ਨੇ, ਉਹ ਨਵੇਂ ਨਵੇਂ ਵੀਡੀਓ ਲੈ ਕੇ ਆਉਂਦੇ ਨੇ। ਚਾਹੇ ਉਹ ਪਿੱਛੇ ਜਿਹੇ ਇੱਕ ਬਿਆਨ ਦਿੱਤਾ ਸੀ ਕੇਜਰੀਵਾਲ ਸਾਹਿਬ ਨੇ ਗੁਜਰਾਤ ਦੇ ਵਿੱਚ ਕਿ ਅਸੀਂ ਹੜ੍ਹ ਪੀੜਤ ਏਰੀਆ ਦੇ ਵਿੱਚ ਸਾਡੀ ਸਰਕਾਰ ਨੇ ਇੱਕ ਮਹੀਨੇ ਦੇ ਵਿੱਚ ਜਿਹੜਾ 50,000 ਰੁਪਇਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤਾ ਹੈ। ਅਸੀਂ